ਹਾਂਜੀ, ਫੇਸਬੁੱਕ ਦੇ ਉੱਪਰ ਨਾ ਬਹੁਤ ਸਾਰੇ ਇਦਾਂ ਦੇ ਅ, ਵੀਰ ਨੇ ਜਿਨ੍ਹਾਂ ਨੂੰ ਕੀ ਹੈ, ਪ੍ਰੋਫਾਈਲ ਦਾ Status ਨਹੀਂ ਪਤਾ ਹੁੰਦਾ ਵੀ ਚੈੱਕ ਕਿਵੇਂ ਕਰਨਾ, ਠੀਕ ਹੈ ਜੀ। ਪੇਜ ਦਾ Status ਨਹੀਂ ਪਤਾ ਹੁੰਦਾ ਵੀ ਚੈੱਕ ਕਿਵੇਂ ਕਰਨਾ, ਤਾਂ ਕਈ ਪੈਸੇ ਦੇ ਕੇ ਚੈੱਕ ਕਰਾਉਂਦੇ, ਸਾਡਾ ਪੇਜ ਚੈੱਕ ਕਰ ਦਿਓ ਸਹੀ ਹੈ ਜਾਂ ਨਹੀਂ। ਤਾਂ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਆਪ, ਬਿਲਕੁਲ ਸਿੰਪਲ ਸੌਖਾ ਤਰੀਕਾ, ਕੋਈ ਵੱਡਾ ਇਹਦੇ ਵਿੱਚ ਹਊਆ ਨਹੀਂ ਹੈ ਵੀ ਤੁਸੀਂ ਚੈੱਕ ਨਹੀਂ ਕਰ ਸਕਦੇ। ਅੱਜ ਆਪਾਂ ਦੱਸਦੇ ਹਾਂ ਚੈੱਕ ਕਿਵੇਂ ਕਰਨਾ। ਪਹਿਲੀ ਗੱਲ ਇਹ ਹੈ, ਜੇਕਰ ਤੁਸੀਂ ਪੇਜ ਪ੍ਰੋਫਾਈਲ ਦੇ ਵਿੱਚ ਜਾ ਕੇ ਬਣਾਇਆ ਤਾਂ ਤੁਹਾਨੂੰ ਦੋਵੇਂ ਚੀਜ਼ਾਂ ਚੈੱਕ ਕਰਨੀਆਂ ਪੈਣਗੀਆਂ, ਪੇਜ ਐਂਡ ਪ੍ਰੋਫਾਈਲ। ਆਜੋ ਆਪਾਂ ਦੱਸਦੇ ਹਾਂ ਦੋਨੇ ਤਰੀਕੇ ਕਿਵੇਂ ਚੈੱਕ ਕਰਨੇ ਆ। ਅੱਜ ਆਪਾਂ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਵਿੱਚ। ਹਾਂਜੀ, ਆਪਾਂ ਮੋਬਾਈਲ ਦੀ ਸਕਰੀਨ ਦੇ ਵਿੱਚ ਆ ਗਏ ਹਾਂ। ਪਹਿਲਾਂ ਆਪਾਂ ਕੀ ਹੈ, ਪ੍ਰੋਫਾਈਲ ਚੈੱਕ ਕਰਦੇ ਹਾਂ, ਠੀਕ ਹੈ ਜੀ। ਯਾਨੀ ਕਿ ਮੇਰੀ ਪ੍ਰੋਫਾਈਲ ਹੈ ਉਹ ਚੈੱਕ ਕਰਦੇ ਹਾਂ। ਪ੍ਰੋਫਾਈਲ ਤੋਂ ਮੈਂ ਪੇਜ ਬਣਾਇਆ, ਪਹਿਲਾਂ ਆਪਾਂ ਪ੍ਰੋਫਾਈਲ ਚੈੱਕ ਕਰਦੇ ਹਾਂ, ਠੀਕ ਹੈ ਜੀ। ਪ੍ਰੋਫਾਈਲ ਚੈੱਕ ਕਿਵੇਂ ਕਰਨੀ ਹੈ? ਇਸ ਆਈਕਨ ਤੇ ਕਲਿੱਕ ਕਰਨਾ, ਉੱਪਰ ਜੋ ਮੇਰੀ ਫੋਟੋ ਆ ਰਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਤੁਸੀਂ ਨੀਚੇ ਆਹ ਦੇਖ ਸਕਦੇ ਹੋ ਤਿੰਨ ਡਾਟ ਆ ਰਿਹਾ, ਇਸ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਕੀ ਹੈ, ਪ੍ਰੋਫਾਈਲ Status ਤੇ ਕਲਿੱਕ ਕਰ ਦਿਓ, ਠੀਕ ਹੈ ਜੀ। ਹੁਣ ਤੁਸੀਂ ਇੱਥੇ ਤੁਹਾਨੂੰ ਸ਼ੋ ਹੋ ਜਾਏਗਾ ਤੁਹਾਡੀ ਪ੍ਰੋਫਾਈਲ ਕਿਵੇਂ ਹੈ। ਅਗਰ ਤੁਹਾਡੀ ਪ੍ਰੋਫਾਈਲ ਦੇ ਉੱਪਰ ਆਹ ਗ੍ਰੀਨ ਟਿਕ ਲੱਗਿਆ ਹੋਇਆ ਤਾਂ ਤੁਹਾਡੀ ਪ੍ਰੋਫਾਈਲ ਬਿਲਕੁਲ ਓਕੇ ਹੈ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ recommendation, monetization and market place active ਨੇ, ਯਾਨੀ ਕਿ ਮੇਰੀ ਪ੍ਰੋਫਾਈਲ ਬਿਲਕੁਲ ਓਕੇ ਹੈ। ਇਸ ਵਿੱਚ ਗ੍ਰੀਨ ਸਿਗਨਲ ਹੈ ਤਾਂ ਕੀ ਹੈ, ਮੇਰੀ ਪ੍ਰੋਫਾਈਲ ਬਿਲਕੁਲ ਓਕੇ। ਜੇਕਰ ਤੁਹਾਡਾ ਗ੍ਰੀਨ ਸਿਗਨਲ ਹੈ ਤਾਂ ਤੁਹਾਡੀ ਪ੍ਰੋਫਾਈਲ ਬਿਲਕੁਲ ਓਕੇ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਪੇਜ ਨੂੰ ਚੈੱਕ, ਠੀਕ ਹੈ ਜੀ। ਆਪਾਂ ਚੱਲਦੇ ਹਾਂ ਪੇਜ ਦੇ ਵਿੱਚ। ਮੈਂ ਇੱਥੋਂ ਕੋਈ ਵੀ ਪੇਜ ਲੈ ਲੈਣਾ। ਮੈਂ ਪੇਜ ਤੇ ਜਾਣਾ, ਆਪਦੇ ਪੇਜ ਦੇ ਉੱਪਰ ਇੱਥੇ ਮੈਂ ਇੱਕ ਪੇਜ ਨੂੰ ਸਿਲੈਕਟ ਕਰਦਾ, ਠੀਕ ਹੈ ਜੀ। ਮੈਂ ਖੋਲ੍ਹ ਲਿਆ ਵਰਮਾ ਟੈਕ ਵਾਲਾ। ਆ ਗਏ ਜੀ ਆਪਾਂ ਪੇਜ ਦੇ ਉੱਪਰ। ਹੁਣ ਆਪਾਂ ਪੇਜ ਕਿਵੇਂ ਚੈੱਕ ਕਰਨਾ? ਪੇਜ ਵੀ ਉਵੇਂ ਚੈੱਕ ਕਰਨਾ, ਆਈਕਨ ਤੇ ਕਲਿੱਕ ਕਰਿਓ। ਉਸ ਤੋਂ ਬਾਅਦ ਤੁਸੀਂ ਕਲਿੱਕ ਕਰਨਾ ਹੈ ਤਿੰਨ ਡਾਟ ਦੇ ਉੱਪਰ, ਉਸ ਤੋਂ ਬਾਅਦ ਪੇਜ Status. ਆ ਤੁਸੀਂ ਦੇਖ ਸਕਦੇ ਹੋ ਪੇਜ ਹੈਜ਼ ਨੋ ਇਸ਼ੂ, ਯਾਨੀ ਕਿ ਪੇਜ ਵੀ ਬਿਲਕੁਲ ਓਕੇ ਹੈ ਮੇਰਾ, ਕੋਈ ਮਤਲਬ ਇਹਦੇ ਵਿੱਚ ਵਾਇਲੈਂਸ ਨਹੀਂ ਹੈ ਪੇਜ ਦੇ ਉੱਪਰ, ਯਾਨੀ ਕਿ ਮੇਰਾ ਪੇਜ ਬਿਲਕੁਲ ਓਕੇ ਹੈ। ਤਾਂ ਕੀ ਹੈ, ਇਸ ਤਰੀਕੇ ਨਾਲ ਤੁਸੀਂ ਆਪਦੀ ਪ੍ਰੋਫਾਈਲ ਐਂਡ ਪੇਜ ਨੂੰ ਚੈੱਕ ਕਰ ਸਕਦੇ ਹੋ ਬਿਲਕੁਲ ਸਿੰਪਲ ਸੌਖੇ ਤਰੀਕੇ ਨਾਲ। ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ ਹੈ, ਤੁਸੀਂ ਪੈਸਾ ਦੇ ਕੇ ਚੈੱਕ ਕਰਾਉਂਦੇ ਹੋ, ਤੁਸੀਂ ਆਪਣੇ ਆਪ ਚੈੱਕ ਕਰ ਸਕਦੇ ਹੋ ਬਿਲਕੁਲ ਸਿੰਪਲ ਸੌਖੇ ਤਰੀਕੇ ਨਾਲ। ਤਾਂ ਛੋਟੀ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਸਾਰੇ ਦਾ।